ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel punjabi story teshan ਤੇ ਤੇ ਮੈਂ ਤੁਹਾਡੀ ਆਪਣੀ Jassi sandhu. ਅੱਜ ਆਪਾਂ ਸੁਣਦੇ ਹਾਂ ਬਹੁਤ ਹੀ ਪਿਆਰਾ novel ਟਾਹਲੀ ਵਾਲਾ ਖ਼ੇਤ, ਜੋ ਲਿਖਿਆ ਹੋਇਆ Beant Bariwala ਜੀ ਦਾ। ਇਹ ਤਾਂ ਆਪੋ ਆਪਣੀ ਕਿਸਮਤ ਹੁੰਦੀ ਆ, ਕਿਸੇ ਲਾਸ਼ ਨੂੰ ਮਟੀ ਵੀ ਨਸੀਬ ਨਹੀਂ ਹੁੰਦੀ ਤੇ ਕਿਸੇ ਲਾਸ਼ ਤੇ ਤਾਜ ਮਹਲ ਬਣ ਜਾਂਦੇ ਨੇ। ਸਵੇਰ ਦਾ ਵਕਤ, ਮਾਘ ਮਹੀਨੇ ਦੀ ਚੜ੍ਹਦੀ ਜਿਹੀ ਸਵੇਰ, ਖੇਤਾਂ 'ਚੋਂ ਦੂਰ ਦੂਰ ਤੱਕ ਖੜੀਆਂ ਹਰੀਆਂ ਕਚਾਰ ਕਣਕਾਂ, ਜਿਨ੍ਹਾਂ ਤੇ ਜੰਮੀ ਹੋਈ ਆ ਇੱਕ ਧੁੰਦ ਦੀ ਸੰਘਣੀ ਲਹਿਰ। ਧੁੰਦ 'ਚੋਂ ਝਾਕ ਰਿਹਾ ਮੱਧਮ ਜਿਹਾ ਸੂਰਜ, ਜੋ ਪੂਰਾ ਜ਼ੋਰ ਲਾ ਕੇ ਵੀ ਮਾੜਾ ਜਿਹਾ ਮੂੰਹ ਵਿਖਾ ਸਕਿਆ ਸੀ। ਅਰਜਨ ਸਿਉਂ ਦੇ ਟਾਹਲੀ ਵਾਲੇ ਖੇਤ 'ਚੋਂ ਫੇਰ ਇੱਕ ਰੌਲਾ ਪੈ ਰਿਹਾ ਸੀ। ਇਹ ਰੌਲਾ ਕਿਸੇ ਬਗਾਨੇ ਨਾਲ ਨਹੀਂ ਸੀ ਪੈ ਰਿਹਾ, ਬਲਕਿ ਆਪਣੇ ਹੀ ਪੋਤਰੇ ਬਲਵੀਰ ਸਿੰਘ ਨਾਲ ਪੈ ਰਿਹਾ ਸੀ। ਉਂਝ ਰੌਲੇ ਨੂੰ ਕਿਹੜਾ ਉਹਨਾਂ ਜ਼ਮੀਨ ਵੰਡਣੀ ਸੀ, ਕੱਲਾ ਕੱਲਾ ਤਾਂ ਪੋਤਾ ਸੀ ਅਰਜਨ ਸਿਉਂ ਦਾ। ਨੌ ਪੁੱਤ ਤਾਂ ਦੋਵੇਂ ਨਿੱਕੇ ਜਿਹੇ ਬਲਬੀਰ ਨੂੰ ਅਰਜਨ ਸਿਉਂ ਦੀ ਝੋਲੀ ਪਾ ਕੇ ਦੁਨੀਆ ਤੋਂ ਜਾ ਚੁੱਕੇ ਸਨ। ਇੱਕ ਕਾਰ ਹਾਦਸਾ ਹੋਇਆ ਤੇ ਉਹ ਕਦੇ ਵਾਪਸ ਨਾ ਮੁੜੇ। ਬਸ ਉਹਨਾਂ ਦੀਆਂ ਅਣਪਛਾਤੀਆਂ ਲਾਸ਼ਾਂ ਹੀ ਆਈਆਂ ਸਨ। ਸ਼ਾਇਦ ਅੱਜ ਬਲਵੀਰ ਵੀ ਨਾ ਹੁੰਦਾ ਜੇ ਉਸ ਦਿਨ ਉਹਨੂੰ ਥੋੜ੍ਹਾ ਜਿਹਾ ਬੁਖਾਰ ਨਾ ਚੜ੍ਹਿਆ ਹੁੰਦਾ। ਅਰਜਨ ਸਿਉਂ ਨੂੰ ਉਹ ਦਿਨ ਕਿਸੇ ਕਾਲੇ ਦਿਨ ਵਾਂਗ ਯਾਦ ਸੀ, ਜਦ ਅਰਜਨ ਸਿਉਂ ਦੇ ਮੁੰਡੇ ਦਲਜੀਤ ਨੇ ਸ਼ਹਿਰ ਕਿਸੇ ਕੰਮ ਜਾਣਾ ਸੀ ਤੇ ਗਰਮੀ ਦਾ ਮਹੀਨਾ ਸੀ, ਗਿਆਰਾਂ ਹਾੜ ਦਾ ਦਿਨ। ਉਹ ਆਪਣੀ ਘਰ ਵਾਲੀ ਕੁਲਜੀਤ ਕੌਰ ਨੂੰ ਆਵਾਜ਼ ਮਾਰਦਾ ਬੋਲਿਆ ਸੀ, ਕੁਲਜੀਤੇ ਆ ਜਾ, ਛੇਤੀ ਲੇਟ ਹੋਈ ਜਾਂਦੇ ਆ, ਤੈਨੂੰ ਪਿੰਡ ਉਤਾਰ ਕੇ ਮੈਂ ਅੱਗੇ ਇੱਕ ਕੰਮ ਜਾਣਾ, ਲੇਟ ਹੋਈ ਜਾਨਾ। ਆ ਬਲਬੀਰ ਨੂੰ ਤਿਆਰ ਕਰ ਲਿਆ ਕਿ ਨਹੀਂ? ਪਟਕਾ ਬੰਨ੍ਹ ਲਿਆ ਇਹਦੇ ਕਿ ਨਹੀਂ ਹਾਲੇ? ਪਰੀਆਂ ਵਰਗੀ ਕੁਲਜੀਤ ਕੌਰ ਸਵਾਦ ਚੋਂ ਬਾਹਰ ਆਉਂਦੀ ਬੋਲੀ, ਨਹੀਂ ਜੀ, ਬਲਬੀਰ ਤਾਂ ਘਰੇ ਹੀ ਬੇਬੇ ਬਾਪੂ ਕੋਲ, ਉਹਨੂੰ ਬੁਖਾਰ ਵੀ ਆ, ਉੱਤੋਂ ਅੱਗ ਪਈ ਵਰਦੀ ਆ, ਨਾਲੇ ਆਥਣ ਨੂੰ ਤਾਂ ਮੁੜ ਆਉਣਾ ਆਪਾਂ। ਅਰਜਨ ਸਿਉਂ ਵਿਹੜੇ ਚੋਂ ਲੱਗੇ ਤੂਤ ਥੱਲੇ ਮੰਜੇ ਦੀ ਪੈਂਦ ਕੱਸ ਰਿਹਾ ਸੀ। ਚੰਗਾ ਬਾਪੂ ਜੀ, ਅਸੀਂ ਚੱਲਦੇ ਆਂ, ਬਲਬੀਰ ਦਾ ਧਿਆਨ ਰੱਖਿਓ, ਦੁੱਧ ਮੈਂ ਨਿੱਪਲ ਚੋਂ ਪਾ ਕੇ ਰੱਖ ਦਿੱਤਾ ਵਾ, ਉਹ ਬੇਬੇ ਜੀ ਆਪੇ ਪਿਆ ਦੇਣਗੇ। ਕੁਲਜੀਤ ਕੌਰ ਮੱਥਾ ਟੇਕਦੀ ਬੋਲੀ, ਜਿਉਂਦੇ ਰਹਿ ਭਾਈ ਕੁਲਜੀਤ ਕੁਰੇ, ਗੁਰੂ ਮਹਾਰਾਜ ਤੇਰੀ ਵੱਡੀ ਉਮਰ ਕਰੇ। ਅਰਜਨ ਸਿਉਂ ਕੁਲਜੀਤ ਕੌਰ ਦੇ ਸਿਰ ਤੋਂ ਚਾਰ ਉਂਗਲਾਂ ਉੱਚਾ ਰੱਖ ਅਸੀਸ ਦਿੰਦਾ ਬੋਲਿਆ, ਚੰਗਾ ਬਾਪੂ, ਮੰਗਵਾਉਣਾ ਤਾਂ ਨਹੀਂ ਕੋਈ ਸ਼ਹਿਰੋਂ? ਦਲਜੀਤ ਫੀਏਟ ਕਾਰ ਦਾ ਸ਼ੀਸ਼ਾ ਥੱਲੇ ਕਰਦਾ ਬੋਲਿਆ, ਨਹੀਂ ਨਹੀਂ ਸ਼ੇਰਾ, ਕੁਝ ਨਹੀਂ ਲਿਆਉਣਾ, ਤੁਸੀਂ ਜਾਓ ਹੁਣ, ਧੁੱਪ ਚੜ੍ਹਦੀ ਆਉਂਦੀ ਆ।
ਪਰੀਆਂ ਵਰਗੀ ਕੁਲਜੀਤ ਕੌਰ, ਗੋਰਾ ਰੰਗ, ਸ਼ਰਬਤੀ ਅੱਖਾਂ, ਸੱਜੀ ਗੱਲ੍ਹ ਤੇ ਰੱਬ ਨੇ ਨਜ਼ਰਾਂ ਤੋਂ ਬਚਾਉਣ ਲਈ ਬਖਸ਼ਿਆ ਕੁਦਰਤੀ ਕਾਲਾ ਤਿਲ, ਲੰਬੇ ਵਾਲਾਂ ਦੀ ਪਰਾਂਦਾ ਪਾ ਕੇ ਗੁੰਦੀ ਗੁੱਤ, ਪੈਰ ਪਾਈ ਜਰਕਾਂ ਦੀ ਮਾਰਦੀ ਪੰਜਾਬੀ ਜੁੱਤੀ, ਜਿਸ ਦੀਆਂ ਜਰਕਾਂ ਦੀ ਆਵਾਜ਼ ਬੜਾ ਪਿਆਰਾ ਜਿਹਾ ਰਸ ਘੋਲ ਰਹੀ ਕੰਨਾਂ ਵਿੱਚ, ਦਲਜੀਤ ਦੇ ਨਾਲ ਕਾਰ 'ਚੋਂ ਬੈਠ ਗਈ। ਅਰਜਨ ਸਿਉਂ ਕਾਰ ਦੇ ਘਰ ਦਾ ਦਰਵਾਜ਼ਾ ਲੰਘ ਜਾਣ ਤੋਂ ਬਾਅਦ ਆਪਣੀ ਘਰਵਾਲੀ ਪ੍ਰਤਾਪ ਕੌਰ ਨੂੰ ਆਵਾਜ਼ ਮਾਰਦਾ ਬੋਲਿਆ, ਦਲਜੀਤੇ ਦੀ ਬੇਬੇ, ਨੀ ਦਲਜੀਤੇ ਦੀ ਬੇਬੇ, ਆ ਆਪਣੀ ਕੁਲਜੀਤੇ ਦੇ ਕਾਲਾ ਟਿੱਕਾ ਲਾ ਕੇ ਬਾਹਰ ਤੋਰਿਆ ਕਰ। ਲੋਕਾਂ ਦੀਆਂ ਨਜ਼ਰਾਂ ਬਾਹਲੀਆਂ ਜ਼ਾਲਮ ਹੁੰਦੀਆਂ, ਨਜ਼ਰਾਂ ਤਾਂ ਪੱਥਰ ਪਾੜ ਦਿੰਦੀਆਂ। ਸਹੁਰੀ ਨੂੰ ਰੱਬ ਨੇ ਰੂਪ ਅੰਤਾਂ ਦਾ ਦਿੱਤਾ, ਜਿਵੇਂ ਸਾਰਾ ਹੁਸਨ ਇਹਦੇ ਤੇ ਮੁਕਾਉਣਾ ਹੋਵੇ। ਜੀਤੇ ਦੀ ਬੇਬੇ, ਤੈਨੂੰ ਇੱਕ ਗੱਲ ਆਖਾਂ, ਤੈਨੂੰ ਐ ਨਹੀਂ ਲੱਗਦਾ ਜਿਵੇਂ ਰੱਬ ਨੇ ਸਾਨੂੰ ਫਿਰ ਤੋਂ ਨਸੀਰਾਂ ਮੋੜ ਕੇ ਦਿੱਤੀ ਹੋਵੇ? ਉਹੀ ਰੰਗ ਰੂਪ, ਮੈਨੂੰ ਤਾਂ ਇਹਦੇ ਵਿੱਚੋਂ ਨਸੀਰਾਂ ਹੀ ਦਿਸਦੀ ਆ। ਮੈਨੂੰ ਹੁਣ ਭਲਾ ਕੀ ਪਤਾ, ਮੈਂ ਕਿਹੜਾ ਵੇਖੀ ਸੀ ਵਿਚਾਰੀ, ਮੈਂ ਤਾਂ ਤੁਹਾਡੇ ਮੂੰਹੋਂ ਸੁਣੀ ਸੀ ਜੋ ਹਰ ਵਕਤ ਗੱਲੀਂ ਬਾਤੀਂ ਉਹਨੂੰ ਯਾਦ ਕਰਦੇ ਰਹਿੰਦੇ ਹੋ। ਪ੍ਰਤਾਪ ਕੌਰ ਚੁੱਲ੍ਹੇ ਕੋਲ ਬੈਠੀ ਭਾਂਡੇ ਮਾਂਜਦੀ ਬੋਲੀ। ਅਰਜਨ ਸਿਉਂ ਨੇ ਧਰਤੀ ਦੀ ਹਿੱਕ ਜਿੰਨਾ ਡੂੰਘਾ ਇੱਕ ਹੌਕਾ ਲਿਆ। ਉਹ ਤਾਇਆ, ਉਹ ਤਾਇਆ, ਕਿੱਥੇ ਰੰਗਲੀ ਦੁਨੀਆ ਚੋਂ ਗੁਆਚਾ ਬੈਠਾ? ਤਾਰੇ ਮਜਬੀ ਨੇ ਸੋਚਾਂ 'ਚ ਡੁੱਬੇ ਅਰਜਨ ਸਿਉਂ ਨੂੰ ਮੋਢੇ ਤੋਂ ਹਲੂਣ ਕੇ ਕਿਹਾ, ਤਾਇਆ, ਬੀਰਾ ਕਹਿੰਦਾ ਆ ਮਟੀ ਢਾਉਣੀ ਆ, ਦੇਖ ਲਾ ਤਾਇਆ ਕੀ ਕਰਨਾ ਈ। ਅਰਜਨ ਸਿਉਂ ਦੇ ਪੋਤੇ ਬਲਬੀਰ ਨੂੰ ਨਿੱਕੇ ਨਾਮ ਨਾਲ ਬੀਰਾ ਕਹਿੰਦੇ ਸੀ ਸਾਰੇ। ਨਾ ਨਾ ਜਗਤਾਰ ਸਿਆਂ, ਰੱਬ ਦਾ ਵਾਸਤਾ ਏ ਕਹਿਰ ਨਾ ਕਰੀਂ। ਤਾਰਾ ਮਤਲਬ ਜਗਤਾਰ ਸਿਉਂ ਅਰਜਨ ਸਿਉਂ ਕਾ ਸੀਰੀ ਸੀ। ਸੀਰੀ ਜਿਹਨੂੰ ਪੰਜਾਬ ਦੇ ਕਈ ਖਿੱਤਿਆਂ 'ਚੋਂ ਸਾਂਝੀ ਵੀ ਕਹਿ ਦਿੰਦੇ ਆ। ਤਾਇਆ, ਮੈਂ ਤਾਂ ਕੁਝ ਕਿਹਾ ਹੀ ਨਹੀਂ, ਆ ਬੀਰਾ ਹੀ ਕਹਿੰਦਾ ਕਿ ਢਾਹ ਕੇ ਪਰਾਂ ਕਰ, ਕੋਈ ਚਾਰ ਉਰੇ ਵਧਣਗੇ ਹੀ, ਐਸ ਮੱਟੀ ਨੇ ਕੀ ਦੁੱਧ ਦੇਣਾ। ਚਾਚਾ ਮਾਰ ਸੱਬਲ ਤੇ ਢਾਹ ਪਰਾਂ, ਕੀ ਤੂੰ ਬਾਬੇ ਨਾਲ ਸਲਾਹਾਂ ਕਰਨ ਲੱਗ ਗਿਆ? ਖਾਲ ਚੋਂ ਕਹੀ ਹੰਗਾਲ ਕੇ ਮੋਢੇ ਤੇ ਰੱਖਦਿਆਂ ਬਲਬੀਰ ਨੇ ਕਿਹਾ। ਤਾਰੇ ਨੂੰ ਕਿਹਾ, ਨਾ ਮੇਰਾ ਪੁੱਤ ਬਲਬੀਰ, ਮੇਰੇ ਜਿਉਂਦੇ ਜੀ ਇਹ ਪਾਪ ਨਾ ਕਰੀਂ, ਰੱਬ ਦਾ ਵਾਸਤਾ ਈ। ਅਰਜਨ ਸਿਉਂ ਨੇ ਵਾਸਤਾ ਪਾਇਆ। ਮੈਨੂੰ ਤੁਹਾਡੀ ਬੁੜਿਆਂ ਦੀ ਸਮਝ ਹੀ ਨਹੀਂ ਆਉਂਦੀ। ਦੁਨੀਆ ਚੰਦ ਤੇ ਪਹੁੰਚ ਗਈ ਤੇ ਤੁਸੀਂ ਉਹੀ ਮੜੀ ਮਸਾਣਾ ਲੈ ਕੇ ਬੈਠੇ ਹੋ। ਪੂਜੀ ਚਲੋ ਇਹਨਾਂ ਇੱਟਾਂ ਨੂੰ, ਪਤਾ ਨਹੀਂ ਇਹ ਬੁੜਿਆਂ ਨੇ ਕਦੋਂ ਸਿਆਣੇ ਹੋਣਾ। ਅਰਜਨ ਸਿਉਂ ਦੇ ਕਾਲਜੇ ਚੋਂ ਇੱਕ ਚੀਸ ਉੱਠੀ, ਜਿਵੇਂ ਕਿਸੇ ਨੇ ਉਸ ਦੀ ਦੁਖਦੀ ਰਗ ਤੇ ਹੱਥ ਰੱਖ ਦਿੱਤਾ ਹੋਵੇ। ਉਹ ਮਨ ਚੋਂ ਬੋਲਿਆ, ਗੱਲ ਪੂਜਣ ਦੀ ਨਹੀਂ ਹੁੰਦੀ ਪੁੱਤਰਾ, ਬਸ ਇਹਨਾਂ ਮੱਟੀਆਂ ਨਾਲ ਯਾਦਾਂ ਜੁੜੀਆਂ ਹੋਈਆਂ ਵੱਡਿਆਂ ਦੀਆਂ, ਕੁਝ ਅੱਧ ਵਾਟੇ ਛੱਡ ਕੇ ਤੁਰ ਗਏ ਆਪਣਿਆਂ ਦੀਆਂ।
ਜਿਸ ਦੀ ਅੱਗੇ ਕੁੱਲ ਨਹੀਂ ਸੀ ਵੱਧਦੀ, ਜਿਹਦੇ ਘਰ ਅੱਗੇ ਕੋਈ ਦੀਵਾ ਬੱਤੀ ਬਾਲਣ ਵਾਲਾ ਨਹੀਂ ਸੀ ਰਹਿੰਦਾ, ਉਹਦੀ ਮਟੀ ਬਣਾ ਕੇ ਉਹਨੂੰ ਯਾਦ ਰੱਖਿਆ ਜਾਂਦਾ ਸੀ ਤੇ ਇੱਥੇ ਦਿਨ ਤਿਉਹਾਰ ਤੇ ਦੀਵਾ ਬਾਲ ਕੇ ਆਖਿਆ ਜਾਂਦਾ ਸੀ, ਤੇਰੇ ਘਰ ਦੇ ਚਿਰਾਗ ਬੁਝੇ ਨਹੀਂ ਆ ਕੋਈ, ਜਿਸਨੇ ਤੇਰੇ ਘਰ ਦਾ ਦੀਵਾ ਗੁੱਲ ਨਹੀਂ ਹੋਣ ਦਿੱਤਾ, ਆਹ ਦੇਖ ਤੇਰਾ ਦੀਵਾ ਬਲ ਰਿਹਾ। ਸਭ ਪਖੰਡਵਾਦ ਆ ਬੁੱਢਿਆ, ਤੂੰ ਐਂ ਕਰਦਾ ਜਿਵੇਂ ਮਟੀ ਚੋਂ ਉੱਠ ਕੇ ਉਹ ਤੇਰੇ ਨਾਲ ਰੋਜ਼ ਗੱਲਾਂ ਕਰਦੀ ਹੁੰਦੀ ਆ, ਤੇਰੇ ਨਾਲ ਬੋਲਦੀ ਹੁੰਦੀ ਆ। ਬਲਬੀਰ ਇਸ ਵਾਰ ਗੁੱਸੇ ਚੋਂ ਬੋਲਿਆ। ਇਹ ਸ਼ਬਦ ਅਰਜਨ ਸਿਉਂ ਦੇ ਦਿਲ ਤੇ ਕਿਸੇ ਸੇਲੇ ਵਾਂਗ ਵੱਜਾ। ਉਹਦੀਆਂ ਅੱਖਾਂ 'ਚੋਂ ਹੰਝੂ ਵਹਿ ਤੁਰੇ। ਪਲਾਂ ਵਿੱਚ ਚਿੱਟੀ ਦਾੜ੍ਹੀ ਹੰਝੂਆਂ ਨਾਲ ਭਿੱਜ ਗਈ। ਉਹ ਪਤਾਲ ਜਿੱਡਾ ਹੋਕਾ ਲੈਂਦਾ ਬੋਲਿਆ, ਗੱਲਾਂ ਤਾਂ ਉਹਨੇ ਵਿਚਾਰੀ ਨੇ ਕਦੇ ਜਿਉਂਦੇ ਜੀ ਵੀ ਨਹੀਂ ਸੀ ਕੀਤੀਆਂ। ਰੱਬ ਉਹਨੂੰ ਜ਼ੁਬਾਨ ਦੇਣੀ ਭੁੱਲ ਗਿਆ ਸੀ। ਕੁਝ ਵੀ ਕਹਿਣਾ ਹੁੰਦਾ ਵੰਗਾਂ ਛਣਕਾ ਕੇ ਸਮਝਾਉਂਦੀ ਸੀ। ਪਤਾ ਨਹੀਂ ਰੱਬ ਤੋਂ ਕਿਹੜੇ ਦੁੱਖ ਲਿਖਾ ਕੇ ਲਿਆਈ ਸੀ ਕਰਮਾਂ ਮਾਰੀ, ਜੋ ਆਪ ਤਾਂ ਮੁੱਕ ਗਈ ਪਰ ਉਹਦੇ ਦੁੱਖ ਨਾ ਮੁੱਕੇ। ਅਰਜਨ ਸਿਉਂ ਆਪਣੇ ਹੀ ਖੇਤ ਵਿੱਚ ਬੇਵਸ ਹੋਇਆ ਖੜਾ ਸੀ, ਬਿਲਕੁਲ ਉਦਾਂ ਜਿਵੇਂ ਅੱਜ ਦੇ ਵਕਤ ਧੀ ਨਾਲ ਹੋਏ ਬਲਾਤਕਾਰ ਤੋਂ ਬਾਅਦ ਧੀ ਦੀ ਲਾਸ਼ ਸੜਕ ਤੇ ਰੱਖ ਕੇ ਕੋਈ ਬੇਵਸ ਪਿਓ ਦੇ ਰਿਹਾ ਹੁੰਦਾ। ਸਿਵਿਆਂ ਦੀ ਅੱਗ ਤੇ ਛੱਲੀਆਂ ਭੁੰਨਣ ਵਾਲੇ ਤੇ ਸਵਾਦ ਲੈਣ ਵਾਲੇ ਚੈਨਲਾਂ ਤੇ ਘਟੀਆ ਪੱਤਰਕਾਰਾਂ ਦੇ ਪੁੱਠੇ ਸਿੱਧੇ ਸਵਾਲਾਂ ਦੇ ਜਵਾਬ। ਜੀ ਬਲਾਤਕਾਰ ਕਿੰਨੇ ਵਜੇ ਹੋਇਆ? ਕਿੰਨੇ ਜਾਣਿਆਂ ਨੇ ਬਲਾਤਕਾਰ ਕੀਤਾ? ਕੀ ਹੱਥ ਪੈਰ ਬੰਨ੍ਹ ਕੇ ਕੀਤਾ ਗਿਆ ਬਲਾਤਕਾਰ? ਜਦੋਂ ਤੁਸੀਂ ਬਲਾਤਕਾਰ ਤੋਂ ਬਾਅਦ ਬਾਡੀ ਦੇਖੀ ਕੀ ਉਹ ਨਗਨ ਅਵਸਥਾ ਵਿੱਚ ਸੀ? ਕਿਵੇਂ ਮਹਿਸੂਸ ਹੋਇਆ ਜਦ ਧੀ ਦੀ ਲਾਸ਼ ਮਿਲੀ? ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਆ? ਇਹਨਾਂ ਸਵਾਲਾਂ ਦੇ ਕੀ ਜਵਾਬ ਦੇਵੇ ਉਹ ਪਿਓ ਜਿਸ ਦੀ ਜਵਾਨ ਧੀ ਦੀ ਬਲਾਤਕਾਰ ਹੋਈ ਡੈੱਡ ਬੋਡੀ ਸਾਹਮਣੇ ਪਈ ਹੋਵੇ। ਫੇਰ ਵੀ ਉਹਦੀਆਂ ਬੇਵਸ ਅੱਖਾਂ ਦੇਖ ਰਹੀਆਂ ਹੁੰਦੀਆਂ ਮੀਡੀਆ ਦੁਆਰਾ ਉਹਦੀ ਧੀ ਦਾ ਦੁਬਾਰਾ ਹੁੰਦਾ ਬਲਾਤਕਾਰ। ਬਿਲਕੁਲ ਉਵੇਂ ਹੀ ਬੇਵਸ ਹੋਇਆ ਖੜਾ ਦੇਖ ਰਿਹਾ ਸੀ ਅਰਜਨ ਸਿਉਂ ਟਾਹਲੀ ਥੱਲੇ ਬਣੀ ਉਸ ਮੱਟੀ ਨੂੰ। ਅਚਾਨਕ ਉਸ ਮੱਟੀ ਤੇ ਸੱਬਲਾਂ ਵੱਜਣੀਆਂ ਸ਼ੁਰੂ ਹੋ ਗਈਆਂ। ਅਰਜਨ ਸਿਉਂ ਨੂੰ ਲੱਗ ਰਿਹਾ ਸੀ ਜਿਵੇਂ ਇਹ ਸੱਬਲਾਂ ਉਸ ਮੱਟੀ ਤੇ ਨਹੀਂ ਬਲਕਿ ਉਹਦੇ ਦਿਲ ਤੇ ਵੱਜ ਰਹੀਆਂ ਹੋਣ। ਜਿਸ ਟਾਹਲੀ ਵਾਲੇ ਖੇਤ ਉਹਦੀ ਰੂਹ ਵੱਸਦੀ ਸੀ, ਅੱਜ ਉਹੀ ਖੇਤ ਉਸ ਨੂੰ ਉਜਾੜ ਤੇ ਰੂਹੀ ਬੀਆਬਾਨ ਲੱਗ ਰਿਹਾ ਸੀ। ਅਰਜਨ ਸਿਉਂ ਦੇ ਕੰਨਾਂ ਚੋਂ ਉਹੀ ਵੰਗਾਂ ਛਣਕਣ ਲੱਗੀਆਂ। ਇੱਕ ਵਾਰ ਜਦ ਦੁਪਹਿਰ ਦੀ ਰੋਟੀ ਲੈ ਕੇ ਉਹ ਖੇਤ ਆ ਰਹੀ ਸੀ ਤਾਂ ਬੰਦੇ ਬੰਦੇ ਜਿੱਡੀ ਹੋਈ ਡਿੱਬ ਚੋਂ ਬੈਠੇ ਕੁੱਤੇ ਵੇਖ ਕੇ ਡਰ ਗਈ ਸੀ ਤਾਂ ਕੱਚੇ ਪਏ ਤੇ ਪਿੱਛੇ ਹੀ ਰੁਕ ਗਈ ਸੀ। ਆਵਾਜ਼ ਮਾਰ ਨਹੀਂ ਸੀ ਸਕਦੀ ਕਿਉਂਕਿ ਰੱਬ ਚੰਦਰੇ ਨੇ ਉਹਨੂੰ ਜ਼ੁਬਾਨ ਤਾਂ ਦਿੱਤੀ ਨਹੀਂ ਸੀ। ਊਂ ਆ ਊਂ ਕਰਕੇ ਗੱਲ ਸਮਝਾ ਲੈਂਦੀ ਸੀ। ਦੂਰ ਖੜੀ ਚੂੜੀਆਂ ਛਣਕਾਈ ਜਾਵੇ, ਪਰ ਬਲਦਾਂ ਗਲ ਖੜਕਦੀਆਂ ਟੱਲੀਆਂ ਦੇ ਜ਼ੋਰ ਚੋਂ ਕਿਵੇਂ ਸੁਣਦੀ ਦੂਰ ਖੜੀ ਦੀ ਚੂੜੀਆਂ ਦੀ ਆਵਾਜ਼। ਜੇਠ ਹਾੜ ਦਾ ਸਿਖਰ ਦੁਪਹਿਰਾ ਸੀ, ਕੋਈ ਚਿੜੀ ਕਾਂ ਨਹੀਂ ਸੀ ਦਿਸਦਾ। ਤਪਦੀ ਧਰਤੀ ਦੇ ਧੁੱਪੇ ਮੁੜਕੋ ਮੁੜਕੀ ਹੋਈ ਸਹਿਮੀ ਜਿਹੀ ਖੜੀ ਸੀ। ਅਚਾਨਕ ਜਦੋਂ ਅਰਜਨ ਸਿਉਂ ਬਲਦ ਰੋਕੇ ਤਾਂ ਅਰਜਨ ਸਿਉਂ ਦੇ ਕੰਨੀਂ ਚੂੜੀਆਂ ਦੀ ਆਵਾਜ਼ ਪਈ, ਤਾਂ ਉਹਨੇ ਭੱਜ ਕੇ ਜਾ ਕੇ ਤੇ ਲੱਸੀ ਦਾ ਡੋਲੂ ਫੜਿਆ। ਪਤਾ ਨਹੀਂ ਕਰਦੀ ਖੜੀ ਸੀ, ਰੋ ਰੋ ਕੇ ਅੱਖਾਂ ਸੁਜਾ ਰੱਖੀਆਂ ਸੀ। ਹੁਣ ਉਹਦਾ ਰੋਣਾ ਹੌਕਿਆਂ 'ਚੋਂ ਬਦਲ ਚੁੱਕਾ ਸੀ, ਹੰਝੂ ਵਗ ਵਗ ਸੁੱਕ ਚੁੱਕੇ ਸਨ। ਅਰਜਨ ਸਿਉਂ ਨੇ ਉਹਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ, ਪਰ ਉਹ ਵੰਗਾਂ ਛਣਕਾ ਕੇ ਗੁੱਸਾ ਦਿਖਾ ਰਹੀ ਸੀ। ਮੈਂ ਕੀ ਗੁਨਾਹ ਕਰ ਦਿੱਤਾ ਮੇਰੇ ਬਾਦਸ਼ਾਹ, ਕੋਈ ਸਜ਼ਾ ਸੁਣਾ ਦਿਓ, ਪਰ ਐਦਾਂ ਰੋਵੋ ਨਾ। ਅਰਜਨ ਸਿਉਂ ਉਹਦੇ ਦੋਵੇਂ ਗੱਲ੍ਹਾਂ ਹੱਥਾਂ 'ਚੋਂ ਫੜਦਾ ਬੋਲਿਆ ਸੀ, ਪਰ ਉਹਦੇ ਹੌਕੇ ਰੁਕ ਹੀ ਨਹੀਂ ਸੀ ਰਹੇ। ਪਤਾ ਨਹੀਂ ਇਹ ਗੁੱਸਾ ਅਰਜਨ ਸਿਉਂ ਨਾਲ ਸੀ ਜਾਂ ਉਸ ਚੰਦਰੇ ਰੱਬ ਨਾਲ ਜੋ ਉਹਨੂੰ ਗੁੰਗੀ ਬਣਾ ਕੇ ਕਰ ਗਿਆ ਸੀ ਬੇਇਨਸਾਫੀ। ਉਹਦੇ ਹੌਕੇ ਜਿਵੇਂ ਹੀ ਛਾਤੀ 'ਚੋਂ ਉੱਠ ਰਹੇ ਸਨ ਤੇ ਗਲ 'ਚੋਂ ਆ ਕੇ ਹਿਚਕੀਆਂ ਬਣ ਟੁੱਟੀ ਜਾ ਰਹੇ ਸਨ। ਆਜਾ ਆਜਾ, ਮੈਂ ਬੇਰ ਤੋੜ ਕੇ ਰੱਖਿਆ ਤੇਰੇ ਵਾਸਤੇ, ਆਜਾ, ਅਰਜਨ ਸਿਉਂ ਨੇ ਉਹਨੂੰ ਕਿਹਾ ਸੀ ਤੇ ਉਹ ਰੋਂਦੀ ਰੋਂਦੀ ਖੁਸ਼ ਹੋ ਗਈ ਸੀ। ਜਾਨ ਵੀ ਤਾਂ ਉਹਦੀ ਕਰਮਾਂ ਮਾਰੀ ਦੀ ਇਸੇ ਖੇਤ ਚੋਂ ਨਿਕਲੀ ਸੀ, ਇਸੇ ਟਾਹਲੀ ਵਾਲੇ ਖੇਤ। ਇੱਕ ਵੀ ਵੰਗ ਨਹੀਂ ਸੀ ਛੱਡੀ ਜ਼ਾਲਮਾਂ ਉਹਦੀਆਂ ਬਾਹਾਂ ਚੋਂ। ਬਾਹਾਂ ਤੇ ਟੁੱਟੀਆਂ ਵੰਗਾਂ ਖੁੱਭ ਖੁੱਭ ਕੇ ਹੋਏ ਜ਼ਖਮ ਹੀ ਬਚੇ ਸਨ। ਬੁੱਲ੍ਹਾਂ ਚੋਂ ਵਗ ਰਿਹਾ ਸੀ ਖੂਨ। ਆਹੀ ਮਟੀ ਵਾਲੀ ਥਾਂ ਅਰਜਨ ਸਿਉਂ ਦੀ ਬੁੱਕਲ ਚੋਂ ਸਿਰ ਰੱਖ ਕੇ ਆਖਰੀ ਸਾਹ ਲਿਆ ਸੀ ਉਹਨੇ। ਮਰਨ ਤੋਂ ਬਾਅਦ ਹੀ ਉਹਦੀਆਂ ਖੁੱਲੀਆਂ ਅੱਖਾਂ ਅਰਜਨ ਸਿਉਂ ਨੂੰ ਦੇਖ ਰਹੀਆਂ ਸਨ। ਇੱਕ ਹੱਥ ਨਾਲ ਅੱਖਾਂ ਬੰਦ ਕਰ ਐਸੇ ਹੀ ਥਾਂ ਭੁੱਬੀ ਮਾਰ-ਮਾਰ ਰੋਇਆ ਸੀ ਅਰਜਨ ਸਿਉਂ। ਅੱਜ ਫੇਰ ਉਸੇ ਖੇਤ ਖੜਾ ਉਹ ਜਾਰੋ ਜਾਰ ਰੋ ਰਿਹਾ ਸੀ। ਉਹਦੀ ਆਖਰੀ ਇੱਛਾ ਕਿ ਮੇਰਾ ਕਦੇ ਦੀਵਾ ਨਾ ਬੁਝਣ ਦੇਵੀਂ, ਜਗਾਉਂਦਾ ਰਵੀਂ, ਵੇਖੀਂ ਕਿਤੇ ਮੇਰੇ ਘਰ ਦਾ ਦੀਵਾ ਗੁੱਲ ਨਾ ਹੋ ਜਾਵੇ। ਚਾਚਾ, ਆ ਬੁੜੇ ਨੂੰ ਪੁੱਛ, ਇੱਟਾਂ ਚੱਕਣੀਆਂ ਤੇ ਚੱਕ ਲਾ, ਨਹੀਂ ਤਾਂ ਤੂੰ ਚੱਕ ਆ ਸੁੱਟ ਦੇ ਪਰਾਂ ਸੇਮ ਨਾਲੇ ਚੋਂ। ਬਲਬੀਰ ਸਿੰਘ ਆਪਣੀ ਸੀਰੀ ਜਗਤਾਰ ਨੂੰ ਆਵਾਜ਼ ਮਾਰਦਾ ਬੋਲਿਆ, ਤਾਇਆ, ਉਹ ਤਾਇਆ। ਜਗਤਾਰ ਅਰਜਨ ਸਿੰਘ ਨੂੰ ਮੋਢੇ ਤੋਂ ਹਿਲਾਉਂਦਾ ਬੋਲਿਆ, ਆ ਬੀਰਾ ਪੁੱਛਦਾ ਇੱਟਾਂ ਦਾ ਕੀ ਕਰਨਾ? ਅਰਜਨ ਸਿੰਘ ਨੇ ਪੱਗ ਦੇ ਲੜ ਨਾਲ ਅੱਖਾਂ ਪੂੰਝੀਆਂ, ਕੁੜਤੇ ਉੱਪਰ ਦੀ ਬੰਨਿਆ ਕਮਰ ਕੱਸਾ ਖੋਲ੍ਹਿਆ ਤੇ ਇੱਕ ਇੱਕ ਇੱਟ ਉਸ ਵਿੱਚ ਰੱਖਣ ਲੱਗਾ। ਇੱਟਾਂ ਪਰਨੇ ਚੋਂ ਰੱਖ ਅਰਜਨ ਸਿੰਘ ਹੌਲੀ ਹੌਲੀ ਪੈਰ ਘੜੀਸਦਾ ਤੁਰ ਪਿਆ। ਉਹਦੇ ਤੋਂ ਇੱਕ ਲਾਂਗ ਵੀ ਨਹੀਂ ਸੀ ਪੱਟੀ ਜਾ ਰਹੀ। ਉਹਦੇ ਕੰਨਾਂ ਚੋਂ ਮਾਸੀ ਫਾਤਮਾ ਦੇ ਬੋਲ ਗੂੰਜ ਰਹੇ ਸੀ, ਜੋ ਉਸ ਲਹੂ ਲੁਹਾਨ ਹੋਈ ਫਾਤਮਾ ਦੇ ਮੂੰਹੋਂ ਟੁੱਟ ਟੁੱਟ ਕੇ ਮਸਾਂ ਉਹਦੀ ਜ਼ੁਬਾਨ ਤੇ ਆਏ ਸੀ।
ਜੋ ਬੋਲ ਮਾਸੀ ਫਾਤਮਾ ਨੇ ਅਰਜਨ ਸਿਉਂ ਦੀ ਮਾਂ ਨੂੰ ਕਹੇ ਸੀ ਕਿ ਭੈਣੇ, ਖੁਦਾ ਦਾ ਵਾਸਤਾ, ਇਹਨੂੰ ਧੀ ਬਣਾ ਕੇ ਪਾਲੀਂ, ਕਦੇ ਬੇਗਾਨੀ ਨਾ ਕਰੀਂ, ਤੇਰੇ ਤੇ ਕੁਰਾਨ ਜਿੰਨਾ ਭਰੋਸਾ ਮੈਨੂੰ। ਇੱਕ ਹੱਥ ਨਾਲ ਉਹਨੇ ਢਿੱਡ ਫੜ ਰੱਖਿਆ ਸੀ ਜਿੱਥੇ ਖੁੱਭੀ ਬਰਛੀ ਚੋਂ ਲਹੂ ਵਗ ਰਿਹਾ ਸੀ। ਭੈਣੇ, ਕੁਝ ਨਹੀਂ ਹੁੰਦਾ ਤੈਨੂੰ, ਮੈਂ ਹੁਣੇ ਅਰਜਨ ਨੂੰ ਭੇਜਦੀ ਆਂ ਵੈਦ ਨੂੰ ਸੱਦਣ। ਤੈਨੂੰ ਐ ਕਿਵੇਂ ਲੈ ਜੂ ਰੱਬ? ਤੁਸੀਂ ਮਾਵਾਂ ਧੀਆਂ ਜੁਗ ਜੁਗ ਜੀਵੋ, ਰੱਬ ਮੇਰੀ ਉਮਰ ਵੀ ਤੈਨੂੰ ਲਾਵੇ ਫਾਤਮਾ। ਅਰਜੁਨ ਦੀ ਮਾਂ ਬਚਨੋਂ ਨੇ ਚੁੰਨੀ ਨਾਲ ਅੱਖਾਂ ਪੂੰਝਦੇ ਕਿਹਾ ਸੀ। ਨਾ ਨਾ ਭੈਣ, ਇਹ ਗੱਲ ਨਾ ਆਖ ਨੀ ਭੈੜੀਏ, ਰੱਬ ਕਰੇ ਤੂੰ ਸੌ ਸਾਲ ਜੀਵੇਂ। ਮੈਨੂੰ ਤਾਂ ਹੁਣ ਅੱਲਾ ਦਾ ਬੁਲਾਵਾ ਆ ਗਿਆ ਭੈਣੇ, ਬਸ ਐਨੀ ਕੁ ਸਾਂਝ ਹੀ ਲਿਖੀ ਸੀ ਆਪਣੀ ਉਹ ਡਾਢੇ ਰੱਬ ਨੇ। ਪਰ ਸੱਚ ਜਾਣੀ ਭੈਣੇ, ਅਸੀਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ ਅੱਜ ਤੱਕ। ਬਸ ਭੈਣੇ, ਇੱਕ ਵਾਅਦਾ ਕਰ, ਖੁਦਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਬਸ ਮੇਰੀ ਧੀ ਨੂੰ ਆਪਣੀ ਧੀ ਬਣਾ ਕੇ ਪਾਲ ਲਵੀਂ। ਇਹਦੇ ਬਹਾਨੇ ਸਾਡਾ ਵੀ ਦੁਨੀਆ ਚੋਂ ਨਾਂ ਰਹਿ ਜੂ, ਜਦ ਕਦੇ ਇਹਦੇ ਬੱਚਿਆਂ ਨੂੰ ਕੋਈ ਨਾਨੀ ਬਾਰੇ ਦੱਸਿਆ ਕਰੂ। ਸੋਚਾਂ 'ਚੋਂ ਡੁੱਬੇ ਅਰਜਨ ਸਿਉਂ ਦਾ ਪੈਰ ਵੱਟ 'ਚੋਂ ਫਸਿਆ ਤੇ ਉਹ ਮੂਧੇ ਮੂੰਹ ਨਾਲ ਦੇ ਵਾਹੇ ਵਾਹਣ 'ਚੋਂ ਡਿੱਗ ਪਿਆ। ਉਹਦੀ ਸਾਰੀ ਚਿੱਟੀ ਦਾੜ੍ਹੀ ਮਿੱਟੀ ਨਾਲ ਭਰ ਗਈ। ਉਹਦੀ ਹਿੱਕ ਨਾਲ ਲਾਈਆਂ ਇੱਟਾਂ ਪਰਾਂ ਜਾ ਡਿੱਗੀਆਂ ਤੇ ਇੱਕ ਇੱਟ ਤੇ ਉਹਦਾ ਮੱਥਾ ਜਾ ਲੱਗਾ, ਜਿਸ ਵਿੱਚੋਂ ਖੂਨ ਨਿਕਲ ਆਇਆ ਸੀ, ਪਰ ਉਹਦੇ ਤੇ ਵੀ ਖੇਤ ਦੀ ਮਿੱਟੀ ਜੰਮ ਗਈ ਸੀ। ਉਹ ਖੂਨ ਵੀ ਉੱਥੇ ਹੀ ਜੰਮ ਗਿਆ। ਅਰਜਨ ਸਿਉਂ ਮਿੱਟੀ ਤੇ ਬੈਠਾ ਇੱਟਾਂ ਚੱਕ ਪੱਗ ਦੇ ਲੜ ਨਾਲ ਸਾਫ਼ ਕਰ ਕਰਕੇ ਦੁਬਾਰਾ ਪਰਨੇ 'ਚੋਂ ਰੱਖਣ ਲੱਗਾ ਤੇ ਪਾਗਲਾਂ ਵਾਂਗ ਬੋਲਣ ਲੱਗਾ, ਗੁੱਡੀ, ਤੈਨੂੰ ਸੱਟ ਤਾਂ ਨਹੀਂ ਲੱਗੀ? ਮੇਰਾ ਨਾ ਪੈਰ ਫਸ ਗਿਆ ਸੀ ਵੱਟ 'ਚੋਂ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿਵੇਂ ਡਿੱਗ ਪਿਆ। ਗਲਤੀ ਹੋ ਗਈ, ਗੁੱਸੇ ਨਾ ਹੋਵੀਂ ਮੇਰੇ ਨਾਲ, ਮੈਂ ਨਾ ਤੈਨੂੰ ਬੇਰ। ਇਹ ਕਹਿੰਦਾ ਐ ਬੋਲਦਾ ਬੋਲਦਾ ਅਰਜਨ ਸਿਉਂ ਅਚਾਨਕ ਰੁਕ ਗਿਆ। ਉਹਦਾ ਰੋਣ ਨਿਕਲ ਗਿਆ, ਕਿਉਂਕਿ ਉਹ ਬੇਰੀ ਤਾਂ ਬਲਬੀਰ ਨੇ ਚਾਰ ਸਾਲ ਪਹਿਲਾਂ ਹੀ ਪਟਵਾ ਦਿੱਤੀ ਸੀ। ਉਹ ਤਾਂ ਕਦ ਦੀ ਬਾਲਣ ਬਣ ਕੇ ਸੁਆਹ ਬਣ ਰੂੜੀਆਂ ਚੋਂ ਗੁਆਚ ਚੁੱਕੀ ਸੀ। ਗੁੱਡੀ, ਤੈਨੂੰ ਸੱਟ ਤਾਂ ਨਹੀਂ ਲੱਗੀ? ਪਰ ਹੁਣ ਉਹਨੂੰ ਕੀ ਸੱਟ ਲੱਗਣੀ ਸੀ? ਸੱਟ ਤਾਂ ਉਦੋਂ ਨਹੀਂ ਲੱਗੀ ਜਦੋਂ ਬਲਬੀਰ ਨੇ ਸੱਬਲਾਂ ਮਾਰ-ਮਾਰ ਕੇ ਉਹਦੀ ਇੱਕ ਇੱਕ ਇੱਟ ਉਖਾੜੀ ਸੀ। ਉਂਝ ਵੀ ਸਾਰੀ ਉਮਰ ਸੱਟਾਂ ਹੀ ਤਾਂ ਖਾਂਦੀ ਰਹੀ ਉਹ। ਅਰਜਨ ਸਿਉਂ ਤੋਂ ਇੱਟਾਂ ਚੱਕ ਉੱਠ ਨਾ ਹੋਇਆ, ਜਿਵੇਂ ਉਹਦੇ ਸਰੀਰ ਚੋਂ ਜਾਨ ਹੀ ਨਾ ਰਹੀ ਹੋਵੇ। ਉਹੀ ਅਰਜਨ ਸਿਉਂ ਜਿਸ ਦੇ ਚਰਚੇ ਕਦੇ ਆਸੇ-ਪਾਸੇ ਦੇ ਦਸ-ਦਸ ਪਿੰਡਾਂ ਤੱਕ ਹੁੰਦੇ ਸੀ। ਉਦੋਂ ਉਹ ਪਹਿਲਵਾਨ ਅਰਜਨ ਸਿਉਂ ਹੋਇਆ ਕਰਦਾ ਸੀ। ਦੂਰੋਂ ਦੂਰੋਂ ਲੋਕ ਉਹਦੀ ਛਿੰਝ ਵੇਖਣ ਆਉਂਦੇ ਹੁੰਦੇ ਸੀ। ਇੱਕ ਵਾਰ ਮੁਕਤਸਰ ਮਾਘੀ ਦੇ ਮੇਲੇ ਤੇ ਫਰੀਦਕੋਟੀਏ ਸਰਦਾਰਾਂ ਨੇ ਉਹਦੇ ਗਲ ਸੋਨੇ ਦਾ ਕੈਂਠਾ ਪਾਇਆ ਸੀ। ਉਦੋਂ ਉਹਨੇ ਗੱਜਣ ਪਹਿਲਵਾਨ ਹਰਾਇਆ ਸੀ। ਬੜਾ ਨਾਂ ਸੀ ਗੱਜਣ ਪਹਿਲਵਾਨ ਦਾ ਮਾਲਵੇ ਚੋਂ। ਉਹੀ ਕੈਂਠਾ ਉਹਨੇ ਘਰ ਆ ਕੇ ਗੁੱਡੀ ਦੇ ਗਲ ਪਾ ਦਿੱਤਾ ਸੀ। ਕਮਲਿਆਂ ਵਾਂਗ ਪੰਜ ਦਿਨ ਲਾਹਿਆ ਹੀ ਨਹੀਂ ਸੀ ਉਹਨੇ ਉਹ ਕੈਂਠਾ।
ਇੱਕ ਵਾਰ ਜਦ ਅਰਜਨ ਸਿਉਂ ਕਾ ਇੱਕ ਬਲਦ ਮਰ ਗਿਆ ਸੀ ਤਾਂ ਘਰੇ ਅੰਤਾਂ ਦੀ ਗਰੀਬੀ ਸੀ। ਕੋਈ ਵਣ ਭੱਜਿਆ ਆਵਾਜ਼ ਨਹੀਂ ਸੀ ਦਿੰਦਾ, ਤਾਂ ਇੱਕ ਪਾਸੇ ਪੰਜਾਲੀ ਉਹ ਆਪ ਜੁੜਦਾ ਰਿਹਾ, ਗਾਂਧੀ ਤੇ ਵੀ ਆਪ ਹੀ ਜੁੜ ਜਾਂਦਾ ਸੀ। ਗਾਂਧੀ ਦੀ ਲੱਕੜ ਮਜ਼ਬੂਤ ਹੱਥਾਂ 'ਚੋਂ ਫੜਦਾ ਤੇ ਗੇੜਨਾ ਸ਼ੁਰੂ ਕਰ ਦਿੰਦਾ। ਖੂਹ ਦੇ ਪਾਣੀ ਦੀਆਂ ਭਾਰੀਆਂ ਟਿੰਡਾਂ ਭਰ ਭਰ ਖਾਲੀ ਹੁੰਦੀਆਂ ਰਹਿੰਦੀਆਂ, ਪਰ ਉਹ ਥੱਕਦਾ ਨਹੀਂ ਸੀ। ਗਾਂਧੀ ਨੂੰ ਉਹ ਘੁਮਾਈ ਜਾਂਦਾ। ਖਾਲ 'ਚੋਂ ਪਾਣੀ ਵੇਖ ਕੇ ਇੱਕ ਵਾਰ ਨੰਬਰਦਾਰ ਗੱਜਣ ਸਿਉਂ ਨੇ ਆਖਿਆ ਸੀ, ਅਰਜਣਾ, ਐਦਾਂ ਲੱਗਦਾ ਜਿਵੇਂ ਗਾਂਧੀ ਤੇ ਚਾਰ ਬਲਦ ਜੋੜੇ ਹੋਣ। ਅਰਜਣਾ, ਤੇਰੀ ਮਾਂ ਨੇ ਧਰਮ ਨਾਲ ਪੁੱਤ ਨਹੀਂ ਝੋਟਾ ਜੰਮਿਆ ਸ਼ੇਰਾ, ਤੂੰ ਸੱਚੀ ਝੋਟਾ ਸ਼ੇਰ ਬੱਗਿਆ, ਨਹੀਂ ਤਾਂ ਇੱਥੇ ਰੋਹੀ ਬੀਆਬਾਨ ਚੋਂ ਰੇਤਲੇ ਟਿੱਬਿਆਂ ਤੇ ਪਹਾੜੀ ਕਿੱਕਰਾਂ ਬਿਨਾਂ ਕੀ ਹੁੰਦਾ ਸੀ। ਤੂੰ ਫਸਲ ਹੋਣ ਲਾਤੀ ਸ਼ੇਰਾ, ਨਜ਼ਰ ਨਾ ਲੱਗੇ ਜਵਾਨਾ ਤੈਨੂੰ, ਪੂਰੇ ਪਿੰਡ ਨੂੰ ਮਾਣ ਆ ਤੇਰੇ ਤੇ। ਇੱਕ ਸੀਤ ਹਵਾ ਦਾ ਬੁੱਲਾ ਖੇਤ ਚੋਂ ਮਿੱਟੀ ਤੇ ਬੇਵਸ ਬੈਠੇ ਅਰਜਨ ਸਿਉਂ ਦੇ ਹੱਡੀਂ ਚੀਸਾਂ ਪਾ ਗਿਆ। ਉਹ ਅਤੀਤ ਚੋਂ ਬਾਹਰ ਆ ਗਿਆ। ਆਸੇ-ਪਾਸੇ ਬਾਕੀ ਖੇਤਾਂ ਚੋਂ ਕਣਕਾਂ ਖੜੀਆਂ ਸਨ। ਇਹੀ ਉਹ ਖੇਤ ਸਨ ਜਿੱਥੇ ਕਿਸੇ ਵਕਤ ਸਿਰਫ ਰੇਤਾ, ਰੋਹੀ ਬੀਆਬਾਨ ਤੇ ਪਹਾੜੀ ਕਿੱਕਰਾਂ, ਪੋਲੀ, ਪਖੜਾ, ਅੱਕ ਤੇ ਰਿੰਡ ਖੜੇ ਹੁੰਦੇ ਸੀ। ਉਦੋਂ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਕਦੀ ਇੱਥੇ ਖੇਤ ਬਣ ਜਾਣਗੇ, ਫਸਲਾਂ ਲਹਿਰਾਇਆ ਕਰਨਗੀਆਂ। ਸਾਰੀ ਉਮਰ ਇੱਥੇ ਮਿੱਟੀ ਨਾਲ ਮਿੱਟੀ ਹੋ ਕੇ ਮਿੱਟੀ ਨੂੰ ਖੇਤ ਬਣਾਉਣ ਵਾਲਾ ਅਰਜਨ ਸਿਉਂ ਅੱਜ ਝੋਲੀ ਚੋਂ ਇੱਟਾਂ ਰੱਖੀ ਮਿੱਟੀ ਤੇ ਬੈਠਾ ਸੀ। ਮੱਥੇ ਚੋਂ ਵਾਕੇ ਜੰਮਿਆ ਖੂਨ ਤੇ ਮਿੱਟੀ ਨਾਲ ਭਰੀ ਦਾੜ੍ਹੀ ਤੇ ਲਿਬੜੀ ਪੱਗ। ਉਮਰ ਲਗਭਗ ਅੱਸੀ ਸਾਲ ਦੇ ਕਰੀਬ। ਉਹਨੂੰ ਅੱਜ ਤੋਂ ਪੰਜਾਹ ਪਚਵੰਜਾ ਸਾਲ ਪਹਿਲਾਂ ਬੋਲੇ ਨੰਬਰਦਾਰ ਗੱਜਣ ਸਿਉਂ ਦੇ ਬੋਲ ਫਿਰ ਯਾਦ ਆਏ, ਅਰਜਣਾ, ਤੇਰੀ ਮਾਂ ਨੇ ਪੁੱਤ ਨਹੀਂ ਝੋਟਾ ਜੰਮਿਆ ਤੂੰ। ਉਹਦੇ ਬੁੱਢੇ ਹੱਡਾਂ ਚੋਂ ਜਾਣੋ ਜੋਸ਼ ਆ ਗਿਆ। ਉਹਦਾ ਬੁੱਢਾ ਸਰੀਰ ਫੜਕਿਆ, ਅੱਖਾਂ ਦੇ ਥੱਲੋਂ ਮਾਸ ਕੰਬਿਆ। ਉਹ ਇੱਕੋ ਹੰਬਲੇ ਨਾਲ ਉੱਠ ਖੜਾ ਹੋਇਆ। ਚਾਰ ਕੁ ਖੇਤ ਪਾਰ ਕਰਦਾ ਉਹ ਨਹਿਰ ਤੇ ਜਾ ਖਲੋਤਾ। ਪਾਣੀ ਦੀਆਂ ਲਹਿਰਾਂ ਵੇਖਣ ਲੱਗਾ। ਲਹਿਰਾਂ ਚੋਂ ਜਿਵੇਂ ਉਹ ਚੂੜੀਆਂ ਖੜਕਾ ਕੇ ਪੁੱਛ ਰਹੀ ਹੋਵੇ ਕਿ ਭਾਈ, ਇਹ ਤਾਂ ਤੂੰ ਮੈਨੂੰ ਕਿੱਥੇ ਲੈ ਆਇਆ ਏ? ਤੂੰ ਤਾਂ ਕਦੇ ਮੈਨੂੰ ਇੱਕ ਪਲ ਵੀ ਨਾ ਦੂਰ ਕਰਨ ਦਾ ਵਾਅਦਾ ਕੀਤਾ ਸੀ, ਫਿਰ ਹੁਣ ਕੀ ਮੇਰੀ ਸਾਂਝ ਸੱਚਮੁੱਚ ਹੀ ਮੁਕਾ ਦਿੱਤੀ ਓ ਤੂੰ? ਨਹਿਰ ਤੇ ਖੜ ਕੇ ਅਰਜਨ ਸਿਉਂ ਐਨਾ ਰੋਇਆ ਜਿੰਨਾ ਉਹ ਰੋ ਸਕਦਾ ਸੀ। ਰੋ ਰੋ ਕੇ ਅੰਦਰੋਂ ਹੰਝੂ ਮੁਕਾ ਲਏ ਉਸਨੇ। ਫਿਰ ਇੱਕ ਇੱਕ ਇੱਟ ਨਹਿਰ ਦੇ ਪਾਣੀ ਦੇ ਸਪੁਰਦ ਕਰਦਾ ਬੋਲਿਆ, ਜਾ ਗੁੱਡੀ, ਤੈਨੂੰ ਅੱਜ ਤੋਂ ਬਾਅਦ ਰੱਬ ਦੇ ਹਵਾਲੇ ਕੀਤਾ। ਬਸ ਤੂੰ ਉੱਪਰ ਚੱਲ ਕੇ ਜਗ੍ਹਾ ਮੱਲ, ਆ ਗਿਆ ਤੇਰੇ ਪਿੱਛੇ ਮੈਂ ਵੀ। ਸਾਰੀਆਂ ਇੱਟਾਂ ਪਾਣੀ ਚੋਂ ਵਹਾ ਕੇ ਅਰਜਨ ਸਿਉਂ ਵਾਪਸ ਖੇਤ ਮੁੜ ਆਇਆ। ਧੁੰਦ ਚੱਕੀ ਗਈ ਸੀ, ਧੁੱਪ ਨਿਕਲ ਆਈ ਸੀ। ਉਹ ਖੇਤ ਆ ਕੇ ਟਾਹਲੀ ਕੋਲੋਂ ਥੋੜ੍ਹਾ ਜਿਹਾ ਧੁੱਪੇ ਮੰਜਾ ਖਿੱਚ ਕੇ ਲੰਮਾ ਪੈ ਗਿਆ। ਜਿਸ ਪਰਨੇ ਚੋਂ ਇੱਟਾਂ ਜਲ ਪ੍ਰਵਾਹ ਕਰਕੇ ਆਇਆ ਸੀ, ਉਹ ਉਸਨੇ ਉੱਪਰ ਲੈ ਲਿਆ। ਉਹਦੀ ਜ਼ਿੰਦਗੀ ਅੱਗੇ ਇੱਕ ਇੱਕ ਸੀਨ ਘੁੰਮਣ ਲੱਗਾ ਕਿਸੇ ਫਿਲਮ ਵਾਂਗ, ਤੇ ਉਹ ਆਪਣੀ ਜ਼ਿੰਦਗੀ ਚੋਂ ਗੁਆਚ ਗਿਆ।